ਇਸ ਅਸਥਾਨ ਤੇ ਆ ਕੇ ਅੜੇ ਵਿਗੜੇ ਸਭ ਕੰਮ ਹੋ ਜਾਂਦੇ ਨੇ ਠੀਕ, ਨਾ ਬੋਲਣ ਵਾਲੇ ਬੱਚੇ ਲੱਗ ਜਾਂਦੇ ਨੇ ਬੋਲਣ। ਉੱਥੇ ਹੋਣ ਜਾ ਰਿਹਾ ਲੱਖਾਂ ਦਾ ਵੱਡਾ ਇਕੱਠ, ਭਰ ਰਿਹਾ ਬਹੁਤ ਭਾਰੀ ਮੇਲਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਬਾਬੇ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ, ਤੁਹਾਡੇ ਵੀ ਸਾਰੇ ਅੜੇ ਵਿਗੜੇ ਕੰਮ ਠੀਕ ਹੋ ਜਾਣਗੇ। ਦੋਸਤੋ, ਇਸ ਜਗ੍ਹਾ ਤੇ ਹਰ ਇੱਕ ਸ਼ਰਧਾਲੂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਇਹ ਡੇਰਾ ਬਾਬਾ ਭਾਈ ਗੁਰਦਾਸ ਜੀ ਮਾਨਸਾ ਵਿਖੇ ਹੈ ਅਤੇ ਇਸ ਡੇਰੇ ਵਿੱਚ ਸੱਤ ਅਪ੍ਰੈਲ ਨੂੰ ਸਾਲਾਨਾ ਮੇਲਾ ਲੱਗਣ ਜਾ ਰਿਹਾ ਹੈ। ਇਸ ਮੇਲੇ ਵਿੱਚ ਕਈ ਲੱਖ ਦੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦਾ ਬਹੁਤ ਵੱਡਾ ਇਕੱਠ ਹੋਵੇਗਾ। ਬਾਬਾ ਜੀ ਦਾ ਮੇਲਾ ਹਰ ਸਾਲ ਚੇਤ ਮਹੀਨੇ ਦੀ ਚੌਦਸ ਨੂੰ ਭਰਦਾ ਹੈ। ਦੋਸਤੋ, ਇਸ ਸਥਾਨ ਤੇ ਬਨ ਦੇ ਦਰਖਤ ਅੱਜ ਵੀ ਹਰੇ ਭਰੇ ਨੇ ਅਤੇ ਬਨ ਦੇ ਦਰਖਤ ਹੇਠ ਸਦੀਆਂ ਪੁਰਾਣਾ ਇੱਕ ਕੁੰਡ ਹੈ ਅਤੇ ਇਸ ਕੁੰਡ ਚੋਂ ਪਾਣੀ ਪਿਆਉਣ ਦੇ ਨਾਲ ਛੋਟੇ ਬੱਚੇ ਜੋ ਨਹੀਂ ਬੋਲਦੇ ਜਾਂ ਤੋਤਲੇ ਬੋਲਦੇ ਨੇ, ਬਿਲਕੁਲ ਸਾਫ਼ ਬੋਲਣ ਲੱਗ ਜਾਂਦੇ ਨੇ ਅਤੇ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਪਣੇ ਬੱਚਿਆਂ ਨੂੰ ਇਸ ਕੁੰਡ ਦੇ ਵਿੱਚੋਂ ਪਾਣੀ ਪਿਆਉਣ ਦੇ ਲਈ ਪਹੁੰਚਦੇ ਨੇ। ਅਤੇ ਜੇਕਰ ਹਰ ਐਤਵਾਰ ਦੀ ਗੱਲ ਕੀਤੀ ਜਾਵੇ ਤਾਂ ਐਤਵਾਰ ਨੂੰ ਮੇਲੇ ਦੀ ਤਰ੍ਹਾਂ ਹਜ਼ਾਰਾਂ ਸ਼ਰਧਾਲੂਆਂ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ। ਇਸ ਡੇਰੇ ਵਿੱਚ ਸ਼ਰਧਾਲੂਆਂ ਵੱਲੋਂ ਪਲਾਸਟਿਕ ਦੇ ਤੋਤੇ ਚੜਾਏ ਜਾਂਦੇ ਨੇ। ਤੋਤੇ ਚੜਾਉਣ ਪਿੱਛੇ ਰਾਜ ਇਹ ਦੱਸਿਆ ਜਾਂਦਾ ਕਿ ਜਿਹੜੇ ਬੱਚੇ ਨਹੀਂ ਬੋਲਦੇ ਜਾਂ ਤੋਤਲੇ ਬੋਲਦੇ ਨੇ, ਜਦੋਂ ਇਸ ਕੁੰਡ ਦੇ ਵਿੱਚੋਂ ਪਾਣੀ ਪੀ ਕੇ ਸਾਫ਼ ਬੋਲਣ ਲੱਗ ਜਾਂਦੇ ਨੇ ਤਾਂ ਫਿਰ ਪਲਾਸਟਿਕ ਦੇ ਤੋਤਿਆਂ ਦਾ ਜੋੜਾ ਇੱਥੇ ਚੜਾਉਣਾ ਪੈਂਦਾ ਹੈ ਅਤੇ ਸ਼ਰਧਾਲੂ ਬਾਬਾ ਜੀ ਦੀ ਸਮਾਧ ਤੇ ਗੁੜ ਦੀਆਂ ਭੇਲੀਆਂ ਤੇ ਪਤਾਸਿਆਂ ਦਾ ਪ੍ਰਸ਼ਾਦ ਚੜਾਉਂਦੇ ਨੇ। ਇਸ ਸਥਾਨ ਦੀ ਸਾਂਭ ਸੰਭਾਲ ਤੇ ਸੇਵਾ ਸੰਤ ਬਾਬਾ ਅਮਰਤ ਮੁਨੀ ਜੀ ਕਰ ਰਹੇ ਨੇ। ਇਸ ਪਵਿੱਤਰ ਸਥਾਨ ਬਾਰੇ ਜਾਣਕਾਰੀ ਦਿੰਦਿਆਂ ਬਾਬਾ ਅਮਰਤ ਮੁਨੀ ਜੀ ਨੇ ਕੀ ਕੁਝ ਕਿਹਾ, ਉਹ ਵੀ ਸੁਣੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਬਾਬਾ ਭਾਈ ਗੁਰਦਾਸ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਬਾਬਾ ਭਾਈ ਗੁਰਦਾਸ ਜੀ ਤੁਹਾਡੇ ਵੀ ਸਾਰੇ ਅੜੇ ਵਿਗੜੇ ਸਾਰੇ ਕੰਮ ਠੀਕ ਕਰ ਦੇਣਗੇ। ਜੈ ਬਾਬਾ ਭਾਈ ਗੁਰਦਾਸ ਜੀ।
ਪੂਰੇ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਜੋ ਕਿ ਸਾਲਾਨਾ ਮੇਲਾ ਬਾਬਾ ਭਾਈ ਗੁਰਦਾਸ ਜੀ ਚੇਤ ਵਦੀ ਚੌਦਸ ਨੂੰ ਹਰ ਸਾਲ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸੋ ਆਉਣ ਵਾਲੀ ਸੱਤ ਅਪ੍ਰੈਲ ਦਿਨ ਐਤਵਾਰ ਨੂੰ ਚੇਤ ਦੀ ਚੌਦੇ ਹੋਣ ਕਰਕੇ ਮੇਲਾ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਬੜੇ ਧੂਮਧਾਮ ਨਾਲ ਮਨਾਇਆ ਜਾਵੇਗਾ। ਮਾਨਸਾ ਸ਼ਹਿਰ, ਮਾਨਸਾ ਖੁਰਦ ਅਤੇ ਸਮੂਹ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਕਿ ਦਿਨ ਐਤਵਾਰ ਸੱਤ ਅਪ੍ਰੈਲ ਨੂੰ ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਤੇ ਪਹੁੰਚੋ ਅਤੇ ਜਿਨ੍ਹਾਂ ਦੀਆਂ ਵੀ ਬਾਬਾ ਭਾਈ ਗੁਰਦਾਸ ਦੀ ਅਪਾਰ ਕਿਰਪਾ ਜਿਨ੍ਹਾਂ ਪਰਿਵਾਰਾਂ ਤੇ, ਸੋ ਇੱਥੇ ਆ ਕੇ ਨਤਮਸਤਕ ਹੋਵੋ, ਬਾਬਾ ਭਾਈ ਗੁਰਦਾਸ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਪੂਰਾ ਪੰਜਾਬ ਔਰ ਦੇਸ਼ ਵਿਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜੋ ਵੀ ਸੰਗਤਾਂ ਇੱਥੇ ਜੋ ਪ੍ਰਾਚੀਨ ਕੁੰਡ ਬਣਿਆ ਹੋਇਆ ਹੈ, ਸੰਗਤਾਂ ਦੀ ਜੋ ਆਸਥਾ ਹੈ, ਇਸ ਕੁੰਡ ਚੋਂ ਜਲ ਪੀਣ ਨਾਲ ਗੂੰਗੇ ਤੋਤਲੇ ਬੱਚੇ ਬੋਲਣ ਲੱਗ ਜਾਂਦੇ ਹਨ। ਉਹ ਵੀ ਸੰਗਤਾਂ ਜੋ ਐਤਵਾਰ ਜਾਂ ਮੰਗਲਵਾਰ ਦਾ ਦਿਨ ਇੱਥੇ ਜਲ ਪਿਆਉਣ ਆਉਂਦੇ ਨੇ, ਉਹ ਵੀ ਐਤਵਾਰ ਨੂੰ ਬਾਬਾ ਜੀ ਦੇ ਸਥਾਨ ਤੇ ਆਉਣ, ਇਸ ਸਾਲਾਨਾ ਮੇਲੇ 'ਚ ਬਾਬਾ ਭਾਈ ਗੁਰਦਾਸ ਜੀ ਦੀ ਹਾਜ਼ਰੀ ਭਰ ਕੇ ਖੁਸ਼ੀਆਂ ਪ੍ਰਾਪਤ ਕਰਨ।
ਇਸ ਵਾਰ ਦਾ ਜਿਹੜਾ ਇਕੱਠ ਹੈ, ਉਹ ਜੋ ਜਲ ਇੱਥੇ ਕੁੰਡ ਦੇ ਵਿੱਚੋਂ ਬੱਚਿਆਂ ਲਈ ਜਲ ਲੈ ਕੇ ਜਾਂਦੀ ਆ ਸੰਗਤ, ਉਹ ਤਕਰੀਬਨ ਪਿਛਲੇ ਡੇਢ ਦੋ ਸਾਲ ਤੋਂ ਜ਼ਿਆਦਾ ਰੁਝਾਨ ਵਧਿਆ ਹੋਇਆ ਹੈ। ਸੰਗਤਾਂ ਠੀਕ ਹੋ ਹੁੰਦੀਆਂ ਨੇ ਉਸ ਕਰਕੇ ਇਸ ਵਾਰ ਦਾ ਇਕੱਠ ਲੱਖਾਂ ਦੀ ਗਿਣਤੀ ਵਿੱਚ ਹੋਣ ਕਰਕੇ ਇਸ ਵਾਰ ਦੀਆਂ ਤਿਆਰੀਆਂ ਪਿਛਲੀ ਵਾਰ ਨਾਲੋਂ ਦੋ ਤਿੰਨ ਦਿਨ ਪਹਿਲਾਂ ਹੀ ਬਾਬਾ ਜੀ ਨੇ ਸ਼ੁਰੂ ਕਰਵਾ ਦਿੱਤੀਆਂ ਹਨ। ਪੂਰੇ ਪਿੰਡ ਦੀ ਜਿੰਨੀ ਸੰਗਤ ਆ ਸਾਡੀ ਪੂਰੀ ਹੁੰਮ ਹੁਮਾ ਕੇ ਤਿਆਰੀਆਂ ਦੇ ਵਿੱਚ ਹਿੱਸਾ ਲੈ ਰਹੀ ਆ। ਸਾਨੂੰ ਪੂਰੀ ਉਮੀਦ ਆ ਕਿ ਇਸ ਵਾਰ ਪੂਰੀ ਅ, ਵੱਡੀ ਗਿਣਤੀ ਦੇ ਵਿੱਚ ਬਾਬਾ ਭਾਈ ਗੁਰਦਾਸ ਦੇ ਸਥਾਨ ਤੇ ਦੂਰੋਂ ਦੂਰੋਂ ਸੰਗਤਾਂ ਆਪਦੀਆਂ ਜੋ ਉਹਨਾਂ ਦੀਆਂ ਇੱਛਾਵਾਂ ਬਾਬਾ ਭਾਈ ਗੁਰਦਾਸ ਜੀ ਤੇ ਹੁੰਦੀਆਂ ਨੇ, ਕੋਈ ਬੱਚਿਆਂ ਨੂੰ ਲੈ ਕੇ, ਕੋਈ ਆਪਦੀ ਸ਼ਾਦੀ ਨੂੰ ਲੈ ਕੇ, ਕੋਈ ਨੌਕਰੀ ਨੂੰ ਲੈ ਕੇ, ਜਿੰਨੀਆਂ ਵੀ ਆਪਦੀਆਂ ਅਰਦਾਸ ਬੇਨਤੀਆਂ ਇੱਥੇ ਲੈ ਕੇ ਆਉਣਗੇ ਤੇ ਬਾਬਾ ਭਾਈ ਗੁਰਦਾਸ ਦੇ ਸਥਾਨ ਤੇ ਬਾਬਾ ਅਮਰਤ ਮੁਨੀ ਜੀ ਤੇ ਮਹਾਤਮਾ ਬਾਬਾ ਅ, ਕੇਸ਼ਵ ਮੁਨੀ ਜੀ ਤੋਂ ਅਰਦਾਸ ਬੇਨਤੀਆਂ ਕਰਾ ਕੇ ਇੱਥੋਂ ਬਹੁਤ ਵੱਡੀਆਂ ਵੱਡੀਆਂ ਸਗਾਤਾਂ ਲੈਣਗੇ।